ਇੱਕ ਕਾਫੀ ਵਧੀਆ ਸਟੋਰੀ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਵਾਂ। ਦਿਹਾਤੀ ਖੇਤਰ ਗੁਰਦਾਸਪੁਰ ਦੀ ਮੈਂ ਗੱਲ ਕਰਨ ਜਾ ਰਿਹਾ ਵਾਂ। ਮੈਂ ਸ਼ਹਿਰ ਗੁਰਦਾਸਪੁਰ ਦੇ ਕਾਹਨੂੰਵਾਨ ਚੌਂਕ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਇੱਕ Blue Angel unisex salon ਜਿਹੜਾ ਵਾ ਉਹ ਖੁੱਲ ਚੁੱਕਿਆ ਵਾ ਔਰ ਇਸ ਸਲੂਨ ਦੇ ਵਿੱਚ ਜਿਹੜਾ ਵਾ ਬਹੁਤ ਘੱਟ ਰੇਟਾਂ ਦੇ ਉੱਪਰ ਜਿਹੜਾ ਵਾ ਉਹ ਖਾਸ ਕਰਕੇ ਪਿੰਡਾਂ ਤੋਂ ਆਉਣ ਵਾਲੇ ਲੋਕਾਂ ਨੂੰ ਜਿਹੜਾ ਵਾ ਬਹੁਤ ਤਰ੍ਹਾਂ ਦੀਆਂ ਫੈਸਿਲਿਟੀਆਂ ਮਿਲ ਰਹੀਆਂ ਨੇ। ਆਓ ਤੁਹਾਨੂੰ ਅੱਜ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਹਾਂ ਇਹ ਸਲੂਨ। ਹਾਂਜੀ ਮੈਡਮ, ਨਮਸਕਾਰ।
ਨਮਸਕਾਰ ਸਰ।
ਆਜੋ ਤੁਹਾਨੂੰ ਮੈਂ ਦਿਖਾਵਾਂ। ਇਹ ਦੇਖੋ ਜੀ, ਕਿਆ ਬਾਤ! ਲੇਕਿਨ ਅੱਜ ਮਰਦ ਜਿਹੜੇ ਆ ਉਹ ਵੀ ਔਰਤਾਂ ਤੋਂ ਘੱਟ ਨਹੀਂ ਆ। ਸੋ ਇਹ ਸਾਡੇ ਪਰਮ ਮਿੱਤਰ ਨੇ, ਪੱਤਰਕਾਰ ਵੀ ਨੇ ਔਰ ਦੇਖੋ ਕਿੱਦਾਂ ਇਹ ਤਿਆਰੀ, ਕਿੱਧਰ ਦੀ ਤਿਆਰੀ ਆ? ਵਿਆਹ ਤੇ ਤੁਹਾਡਾ ਹੋ ਚੁੱਕਿਆ ਦਾ, ਇਹ ਕਿੱਧਰ ਦੀ ਤਿਆਰੀ ਆ ਹੁਣ? ਸੋ ਆਪਣਾ ਦੀਪਕ ਕਾਲੀਆ ਜੀ ਦਾ ਇਹ ਕਹਿਣਾ ਵਾ ਕਿ ਤਿਆਰ ਹੀ ਰਹਿਣਾ ਚਾਹੀਦਾ ਵਾ। ਸੋ ਇਹ ਨੌਜਵਾਨ ਆ, ਰੋਜ਼ਗਾਰ ਵੀ ਇਹਨਾਂ ਚੀਜ਼ਾਂ ਨੇ ਜਿਹੜਾ ਵਾ ਬਹੁਤ ਲੋਕਾਂ ਨੂੰ ਮੁਹੱਈਆ ਕਰਾਏ ਆ। ਬ੍ਰਦਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਮਲ ਜੀ।
ਕਮਲ, ਕਿੰਨੇ ਸਾਲਾਂ ਤੋਂ ਤੁਸੀਂ ਇਸ ਕੰਮ ਨਾਲ ਜੁੜੇ ਹੋਏ ਹੋ?
ਮੈਨੂੰ ਸਰ ਹੋ ਗਏ ਆ 4 ਸਾਲ ਹੋ ਗਏ।
4 ਸਾਲ। ਤੇ ਠੀਕ ਸੈਲਰੀ ਮਿਲ ਰਹੀ ਹੈ?
ਹਾਂਜੀ ਸਰ।
ਕੀ ਕੀ ਕੰਮ ਕਰਦੇ ਹੋ ਤੁਸੀਂ? ਅਮੂਮਨ ਜਿਹੜੇ ਜੈਂਟਸ ਕਸਟਮਰ ਆਉਂਦੇ ਆ, ਉਹਨਾਂ ਨੂੰ ਹੀ ਕਰਦੇ ਅਟੈਂਡ ਜਾਂ ਲੇਡੀਜ਼ ਨੂੰ ਵੀ ਕਰਦੇ ਹੋ?
ਨਹੀਂ ਨਹੀਂ ਸਰ, ਜੈਂਟਸ ਲੇਡੀਜ਼ ਦਾ ਅਲੱਗ ਹੈ।
ਲੇਡੀਜ਼ ਦਾ ਅਲੱਗ ਆ। ਤੁਸੀਂ ਕੀ ਕੀ ਚੀਜ਼ਾਂ ਕਰਦੇ ਹੋ, ਥੋੜਾ ਦੱਸ ਦਿਓ ਯਾਰ।
ਸਰ, ਜੈਂਟਸ ਦਾ ਪ੍ਰੋਪਰ ਹੀ ਕਰ ਲਈਦਾ ਇਹ ਤੋਂ ਲੈ ਕੇ।
ਅੱਛਾ, ਨਹੀਂ, ਕਿਹੜੀ ਕਿਹੜੀ ਚੀਜ਼ਾਂ ਵਾ ਦਰਸ਼ਕਾਂ, ਕਿਉਂਕਿ ਅੱਜ ਪਹਿਲੀ ਵਾਰੀ ਸਾਡੇ ਇਸ ਨਿਊਜ਼ ਚੈਨਲ ਤੇ ਇਦਾਂ ਦੀ ਨਿਊਜ਼ ਦੇਖ ਰਹੇ ਆ। ਕਰਦੇ ਕੀ ਕੀ ਹੋ, ਇੱਕ ਵਾਰੀ ਖੁੱਲ ਕੇ ਬੋਲ ਦਿਓ ਜਰਾ।
ਸਰ, ਜੋ ਵੀ ਜੈਂਟਸ de-tan, facial, scrub, straightening, rebonding, curling, hair ਦਾ, ਬੀਅਰਡ ਦਾ ਪ੍ਰੋਪਰ।
ਓਕੇ, ਸੋ ਬਹੁਤ ਸਾਰੀਆਂ ਚੀਜ਼ਾਂ ਦੇ ਨਾਮ ਆ, ਕਿਉਂਕਿ ਘੱਟ ਪੜ੍ਹੇ ਲਿਖੇ ਹੋਣ ਕਰਕੇ ਮੈਨੂੰ ਤਾਂ ਆਪ ਨਹੀਂ ਪਤਾ ਲੱਗ ਰਿਹਾ, ਲੇਕਿਨ ਇੰਨਾ ਮੈਨੂੰ ਪਤਾ ਵਾ ਜਿਹੜਾ ਵਾਲਾਂ ਨੂੰ ਆਪਾਂ ਉੱਪਰ ਥੱਲੇ ਕਰਦੇ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਹੁਣ ਬਿਲਕੁਲ ਵਾਜਿਬ ਰੇਟਾਂ ਦੇ ਉੱਤੇ ਹੋ ਰਹੀਆਂ ਨੇ। Blue Angel unisex salon ਜਿਹੜਾ ਕਿ ਕਾਹਨੂੰਵਾਨ ਚੌਂਕ ਗੁਰਦਾਸਪੁਰ ਦੇ ਵਿੱਚ ਖੁੱਲ ਚੁੱਕਿਆ ਵਾ। ਔਰ ਦੂਜੇ ਸੈਕਸ਼ਨ ਦੀ ਹੁਣ ਗੱਲ ਕਰੀਏ ਤਾਂ ਕੈਮਰਾਮੈਨ ਨੂੰ ਮੈਂ ਕਹਾਂਗਾ ਇੱਧਰ ਆਓ ਸਰ, ਥੋੜਾ ਜਿਹਾ ਰਾਹ ਦੇ ਦਿਓ ਜੀ। ਹਰ ਜਗ੍ਹਾ ਹੀ ਰਸ਼ ਬੜਾ ਵਾ। ਕਿਤੇ ਲੋਕੀ ਕਹਿ ਦਿੰਦੇ ਈ ਰਿਕਸ਼ੇ ਕਰਕੇ ਆ, ਔਰ ਇੱਥੇ ਈ ਰਿਕਸ਼ਾ ਵੀ ਨਹੀਂ ਆ, ਰਸ਼ ਵੈਸੇ ਕਾਫੀ ਆ। ਸੋ ਕਾਫੀ ਲੇਡੀਜ਼ ਜਿਹੜੇ ਆ, ਇਹ ਵੀ ਇੱਧਰ ਕੈਮਰਾਮੈਨ ਮੈਂ ਕਹਾਂਗਾ ਥੋੜਾ ਅੱਗੇ ਆ ਜਾਓ। ਸੋ ਕੋਸ਼ਿਸ਼ ਕਰਦੇ ਆ ਆਪਾਂ ਕੁਝ ਲੇਡੀਜ਼ ਦੇ ਨਾਲ ਗੱਲ ਕਰਨ ਦੀ। ਮੈਡਮ, ਪਲੀਜ਼ ਮੈਨੂੰ ਥੋੜਾ ਅੱਗੇ ਨੂੰ ਜਾ ਲੈਣ ਦੋਗੇ? ਥੋੜਾ ਇੱਥੋਂ ਰਸਤਾ ਦਿਓ ਜੀ। ਸੋ ਲਗਾਤਾਰ ਜਿਹੜਾ ਵਾ ਉਹ ਲੇਡੀਜ਼ ਵੀ ਜਿਹੜੀਆਂ ਨੇ ਇਸ Blue Angel salon ਦੇ ਵਿੱਚ ਜਿਹੜਾ ਵਾ ਤਿਆਰ ਹੋ ਰਹੀਆਂ ਨੇ। ਕੋਸ਼ਿਸ਼ ਕਰਦੇ ਆ ਆਪਾਂ ਗੱਲ ਕਰਨ ਦੀ। ਮੈਡਮ ਦੀਆਂ ਆਈਜ਼ ਬੰਦ ਨੇ। ਮੈਡਮ, ਪਲੀਜ਼ ਦੱਸੋ ਤੁਹਾਡਾ ਕੀ ਨਾਮ ਆ?
ਪਲਵੀ।
ਥੋੜਾ ਉੱਚੀ ਬੋਲਿਓ ਜੀ।
ਪਲਵੀ।
ਪਲਵੀ, ਓਕੇ। ਮੈਡਮ, ਅੱਜ ਤੁਸੀਂ ਇੱਥੇ ਸਲੂਨ ਦੇ ਵਿੱਚ ਆਏ ਹੋ, ਕੀ ਕਰਾ ਰਹੇ ਹੋ?
ਸਕਰਬ ਕਰਾ ਰਹੇ ਹਾਂ।
ਸਕਰਬ ਕਰਾ ਰਹੇ ਹੋ, ਓਕੇ, ਗੁੱਡ। ਤੇ ਹੋਰ ਕੀ ਕੀ ਚੀਜ਼ਾਂ ਤੁਸੀਂ ਇੱਥੇ ਕਰਾਉਂਦੇ ਹੋ ਸਲੂਨ ਵਿੱਚ?
ਫੇਸ਼ੀਅਲ,
ਥੋੜਾ ਉੱਚੀ ਬੋਲ ਦਿਓ।
Facial.
Okay.
Nail art.
ਠੀਕ ਹੈ ਜੀ। ਸੋ ਇਹ ਕੁਝ ਕਸਟਮਰ ਨੇ ਜਿਹੜੇ ਆਏ ਹੋਏ ਨੇ। ਮੈਡਮ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸ਼ਿਵਾਨੀ।
ਸ਼ਿਵਾਨੀ, ਤੁਸੀਂ ਕਿੱਥੋਂ, ਕਿਸ ਸ਼ਹਿਰ ਨੂੰ ਬਿਲੋਂਗ ਕਰਦੇ ਹੋ?
ਮੈਂ ਹਰਦੁਸ਼ਨੀ ਪਿੰਡ ਤੋਂ ਬਿਲੋਂਗ ਕਰਦੀ।
ਹਰਦੋਸ਼ਨੀਆ ਪਿੰਡ ਤੋਂ। ਕਿੰਨੇ ਸਾਲਾਂ ਦੇ ਤੁਸੀਂ ਇਸ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਹੋ?
ਮੈਨੂੰ 5 ਸਾਲ ਹੋ ਗਏ।
5 ਸਾਲ। ਤੁਸੀਂ ਕੋਈ ਕੋਰਸ ਵਗੈਰਾ ਕੀਤਾ? ਥੋੜਾ ਜਿਹਾ ਪਲੀਜ਼ ਅੱਗੇ ਆ ਜਾਓ। ਹਾਂਜੀ, ਕੋਈ ਕੋਰਸ ਵਗੈਰਾ ਕੀਤਾ ਹੋਇਆ ਤੁਸੀਂ?
ਹਾਂਜੀ, ਮੈਂ ਮੇਕਅਪ ਆਰਟਿਸਟ ਦਾ ਕੋਰਸ ਕੀਤਾ।
ਵੈਰੀ ਗੁੱਡ, ਵੈਰੀ ਗੁੱਡ। ਔਰ ਇੱਥੇ ਹੁਣ ਤੁਸੀਂ ਜੌਬ ਕਰ ਰਹੇ ਹੋ?
ਹਾਂਜੀ।
ਸੈਲਰੀ ਠੀਕ ਮਿਲ ਰਹੀ ਹੈ?
ਹਾਂਜੀ, ਬਹੁਤ ਵਧੀਆ।
ਕਿਸ ਤਰ੍ਹਾਂ ਦਾ ਮੈਡਮ ਰੁਝਾਨ ਆ? ਕਿਉਂਕਿ ਕੁਝ ਸਮਾਂ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਵਾ ਚੰਡੀਗੜ੍ਹ ਜਾਂ ਬਹੁਤ ਇੱਕ ਹਾਈ ਪ੍ਰੋਫਾਈਲ ਫੈਮਲੀਜ਼ ਦੀਆਂ ਇਹ ਰਿਕੁਆਇਰਮੈਂਟ ਮੰਨੀਆਂ ਜਾਂਦੀਆਂ ਸੀ, ਆਮ ਬੰਦੇ ਦੀ ਪਹੁੰਚ ਤੋਂ ਇਹ ਚੀਜ਼ਾਂ ਦੂਰ ਸੀਗੀਆਂ। ਲੇਕਿਨ ਹੁਣ ਅਸੀਂ ਦੇਖ ਰਹੇ ਹਾਂ ਕਿ ਪਿੰਡਾਂ ਤੱਕ ਵੀ ਜਿਹੜਾ ਵਾ ਇਹ ਚੀਜ਼ਾਂ ਪਹੁੰਚ ਗਈਆਂ ਨੇ। ਖਾਸ ਕਰਕੇ ਤੁਹਾਡੇ ਇਸ ਸਲੂਨ ਨੇ ਤਾਂ ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਲੋਕ ਵਾ, ਉਹਨਾਂ ਤੱਕ ਵੀ ਇਹ ਚੀਜ਼ਾਂ ਦਾ ਸ਼ੌਂਕ ਪੈਦਾ ਕਰਤਾ ਵਾ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਇਹ ਤਾਂ ਚੀਜ਼ ਹੁਣ ਆਮ ਹੀ ਹੋ ਗਈ, ਹਰ ਕੋਈ ਮਿਡਲ ਕਲਾਸ, ਹਾਈ ਲੈਵਲ ਵਗੈਰਾ ਸਭ ਕਰਵਾ ਰਹੇ।
ਮੈਡਮ, ਅਮੂਮਨ ਅਸੀਂ ਦੇਖਦੇ ਹਾਂ ਜਦੋਂ ਮੈਰਿਜ ਵਗੈਰਾ ਹੁੰਦੀਆਂ ਵਾ, ਜਿਹੜੀਆਂ ਮੰਨ ਲਓ ਆਪਾਂ ਕਹਿ ਦਈਏ ਕਿ ਦੁਲਹਨ ਤਿਆਰ ਹੁੰਦੀਆਂ, ਕੀ ਉਹਨਾਂ ਨੂੰ ਵੀ ਤੁਸੀਂ ਇੱਥੇ ਤਿਆਰ ਕਰਦੇ ਹੋ?
ਹਾਂਜੀ, ਬਿਲਕੁਲ। HD makeup, bridal makeup, party wear, ਸਭ ਤਰ੍ਹਾਂ ਦੇ ਮੇਕਅਪ।
ਉਹ ਬਹੁਤ ਵਧੀਆ ਵਾ। ਇੱਕ ਯੰਗਸਟਰ ਲੜਕੀ ਆ ਜਿਨ੍ਹਾਂ ਨੇ ਦੱਸਿਆ ਵਾ ਕਿ ਉਹਨਾਂ ਨੇ ਇਸ ਚੀਜ਼ ਦਾ ਇੱਕ ਕੋਰਸ ਵੀ ਕੀਤਾ ਹੋਇਆ ਵਾ ਔਰ ਉਹ ਜੌਬ ਕਰ ਰਹੀਆਂ ਨੇ। ਬੜੀ ਅੱਛੀ ਖੁਸ਼ੀ ਦੀ ਗੱਲ ਵਾ ਇਹਨਾਂ ਦੇ ਮਾਪੇ ਲਈ ਕਿ ਇੱਕ ਬੱਚਾ ਜਿਹੜਾ ਵਾ ਉਹ ਆਪਣੀ ਮਿਹਨਤ ਦੇਖੋ ਤੁਹਾਡੇ ਸਾਹਮਣੇ ਕਰ ਰਿਹਾ ਵਾ ਤੇ ਬਹੁਤ ਵਧੀਆ। ਮੈਡਮ, ਇਹ ਵੀ ਜਾਣਕਾਰੀ ਮਿਲੀ ਹੈ ਕਿ ਤੁਹਾਡੇ ਜਿਹੜਾ ਇਹ ਕੋਰਸ ਹੈਗਾ ਜਾਂ ਜੋ ਕੁਝ ਵੀ ਤੁਸੀਂ ਇਹ ਕਰਦੇ ਹੋ ਐਕਟੀਵਿਟੀਜ਼, ਫੋਰਨ ਕੰਟਰੀ ਦੇ ਵਿੱਚ ਵੀ ਇਹਦੀ ਬਹੁਤ ਡਿਮਾਂਡ ਆ।
ਯੈਸ।
ਓਕੇ।
ਹਾਂਜੀ।
ਕੋਈ ਤੁਹਾਡੇ ਜਾਣਕਾਰ ਹੈ ਜਿਹੜੇ ਇਸ ਕੋਰਸ ਦੇ ਰਾਹੀਂ ਵਿਦੇਸ਼ ਗਏ ਹੋਣ?
ਹਾਂਜੀ, ਮੇਰੀ ਫਰੈਂਡਸ ਗਈਆਂ ਹੋਈਆਂ ਕੈਨੇਡਾ, ਯੂਕੇ, ਅਮਰੀਕਾ।
ਅੱਛਾ, ਵੈਰੀ ਗੁੱਡ। ਤੇ ਮੈਡਮ, ਤੁਸੀਂ ਨਹੀਂ ਜਾਣਾ ਚਾਹੁੰਦੇ?
ਹਾਂਜੀ, ਪਹਿਲਾਂ ਐਕਸਪੀਰੀਅੰਸ ਇੱਧਰੋਂ ਲੈ ਕੇ ਫਿਰ।
ਐਕਸਪੀਰੀਅੰਸ।
ਨਹੀਂ, ਹਜੇ ਨਹੀਂ ਆਇਆ।
ਸੋ ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਆ। ਇੱਕ ਯੰਗ ਲੜਕੀ ਨੇ, ਇਹਨਾਂ ਨੇ ਕਿਹਾ ਕਿ ਇਹਨਾਂ ਦੇ ਕੁਝ ਜਿਹੜੀਆਂ ਫਰੈਂਡ ਸੀਗੀਆਂ ਜਿਨ੍ਹਾਂ ਨਾਲ ਸੇਮ ਇਹ ਕੋਰਸ ਕੀਤਾ ਹੋਇਆ ਵਾ, ਉਹ ਕੈਨੇਡਾ, ਯੂਰਪ, ਯੂਐਸ ਤੱਕ ਵੀ ਪਹੁੰਚ ਚੁੱਕੀਆਂ ਨੇ। ਔਰ ਲਗਾਤਾਰ ਮੈਂ ਗੱਲ ਕਰਾਂਗਾ ਕਿ ਦਿਹਾਤੀ ਖੇਤਰ ਦੇ ਵਿੱਚ ਜਿਹੜਾ ਵਾ ਇਹ ਚੀਜ਼ਾਂ ਪਹੁੰਚ ਚੁੱਕੀਆਂ ਨੇ। ਸਾਡੇ ਨਾਲ ਸਲੂਨ ਦੇ ਜਿਹੜੇ ਓਨਰ ਨੇ ਮੈਡਮ, ਉਹ ਵੀ ਗੱਲਬਾਤ ਕਰਨ ਲਈ ਤਿਆਰ ਨੇ। ਮੈਡਮ, ਕੀ ਨੇਮ ਆ ਤੁਹਾਡਾ?
ਹਾਂ, ਮੇਰਾ ਨਾਮ ਸਰਬਜੀਤ ਕੌਰ ਹੈ।
ਕੈਮਰਾਮੈਨ ਮੈਂ ਕਹਾਂਗਾ ਥੋੜਾ ਦੂਸਰੀ ਸਾਈਡ ਆ ਜਾਓ। ਹਾਂਜੀ ਮੈਡਮ, ਆਪਣਾ ਨਾਮ ਦੱਸਿਓ।
ਸਰਬਜੀਤ ਕੌਰ ਮੇਰਾ ਨਾਮ ਹੈ।
ਓਕੇ। ਮੈਡਮ, ਤੁਸੀਂ ਕਦੋਂ ਦਾ ਇਹ ਸਲੂਨ ਆਪਣਾ ਖੋਲਿਆ ਹੋਇਆ ਜੀ?
ਹਾਂ, ਸਲੂਨ ਤੇ ਅਸੀਂ ਨਿਊ ਓਪਨਿੰਗ ਕੀਤੀ ਹੋਈ ਹੈ। ਵੈਸੇ ਮੇਰਾ 20 ਸਾਲ ਦਾ ਐਕਸਪੀਰੀਅੰਸ ਹੈ ਇਸ ਫੀਲਡ ਵਿੱਚ। ਹਾਂਜੀ।
ਮੈਡਮ, ਪਹਿਲਾਂ ਦੇਖਣ ਵਿੱਚ ਆਉਂਦਾ ਸੀਗਾ ਕਿ ਇਹ ਚੀਜ਼ਾਂ ਜਿਹੜੀਆਂ ਵਾ ਇਹ ਵੱਡੇ ਸ਼ਹਿਰਾਂ ਦੇ ਵਿੱਚ ਹੀ ਹੁੰਦੀਆਂ ਸੀਗੀਆਂ, ਹੁਣ ਇਹ ਛੋਟੇ ਸ਼ਹਿਰਾਂ ਤੱਕ, ਖਾਸ ਕਰਕੇ ਪਿੰਡਾਂ ਤੱਕ ਜਿਹੜਾ ਵਾ ਇਹ ਚੀਜ਼ਾਂ ਪਹੁੰਚ ਗਈਆਂ ਵਾ। ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਅੱਜ ਕੱਲ੍ਹ ਰੁਝਾਨ ਇਸ ਤਰ੍ਹਾਂ ਦਾ ਹੋ ਗਿਆ ਕਿ ਜੋ ਵੀ ਕੋਈ ਹੈ, ਬਿਊਟੀ ਨੂੰ ਪ੍ਰੈਫਰੈਂਸ ਦਿੰਦਾ ਹੈ। ਬਿਲਕੁਲ। ਸਭ ਤੋਂ ਪਹਿਲੇ ਦੇਖਿਆ ਜਾਂਦਾ ਕਿ ਇਹਦੀ ਬਿਊਟੀ, ਬਾਕੀ ਕੰਮ ਬਾਅਦ ਚ ਦੇਖੇ ਜਾਂਦੇ। ਇਸ ਲਈ ਅੱਜ ਕੱਲ੍ਹ ਜੋ ਪੇਂਡੂ, ਆਪਾਂ ਪੇਂਡੂ ਲੋਕ ਨਹੀਂ ਉਹਨਾਂ ਨੂੰ ਕਹਿ ਸਕਦੇ। ਪਹਿਲੇ ਸੀਗਾ ਕਿ ਹਾਂ ਬਈ ਚੰਡੀਗੜ੍ਹ ਸ਼ਹਿਰ 'ਚ ਬਿਊਟੀ ਹੈ, ਦਿੱਲੀ ਵਿੱਚ ਬਿਊਟੀ ਹੈ, ਬਟ ਇਸ ਟਾਈਮ ਜੋ ਪਿੰਡ ਦੀਆਂ ਕੁੜੀਆਂ ਹੈ ਨਾ, ਉਹ ਵੀ ਚਾਹੁੰਦੀਆਂ ਅਸੀਂ ਹਾਂ ਸੋਹਣੇ ਲੱਗੀਏ, ਬਿਊਟੀ ਲੱਗੀਏ, ਕਿਉਂਕਿ ਜਦੋਂ ਵੀ ਕੋਈ ਮੈਰਿਜ ਹੋਵੇ, ਹਰ ਇੱਕ ਨੂੰ ਹੁੰਦਾ ਹੈ ਨਹੀਂ ਬਈ ਦੇਖਣ ਵਾਲਾ ਸਾਡੇ ਵੱਲ ਦੇਖੇ, ਅਟਰੈਕਸ਼ਨ। ਇਹਦੇ ਲਈ ਅੱਜ ਕੱਲ੍ਹ ਅਸੀਂ ਕਹਾਂਗੇ ਪਿੰਡਾਂ ਦੇ ਲੋਕ ਵੀ ਇਸ ਫੀਲਡ ਵਿੱਚ ਆ ਰਹੇ ਨੇ। ਇੱਕ ਆਪਾਂ ਕਹਾਂਗੇ ਜੌਬ ਓਪਰਚੁਨਿਟੀ ਵੀ ਇਸ ਵਿੱਚ ਜ਼ਿਆਦਾ ਹੈ।
ਹਾਂ ਮੈਡਮ, ਮੈਂ ਦੇਖ ਰਿਹਾ ਟੋਟਲ ਤੁਸੀਂ ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੋਇਆ ਵਾ, ਲੜਕੇ ਵੀ ਆ, ਲੜਕੀਆਂ ਵੀ ਆ?
ਮੇਰੇ ਕੋਲ ਬॉयਜ਼ ਵੀ ਹੈ, unisex salon ਹੈ, ਬॉयਜ਼ ਵੀ ਹੈ ਔਰ ਗਰਲਜ਼ ਵੀ ਹੈ। ਵੈਸੇ ਮੇਰੇ ਕੋਲ ਸਟੂਡੈਂਟ ਵੀ ਹੈ।
ਅੱਛਾ, ਸਟੂਡੈਂਟ ਮੈਡਮ ਕਿਸ ਚੀਜ਼ ਦੇ, ਜਿਹੜਾ ਮਤਲਬ ਸਿੱਖਦੇ ਆ ਕੰਮ ਨੂੰ?
ਸਿੱਖਦੇ ਆ, ਹਾਂਜੀ। ਮੈਂ ਨੇਲ ਆਰਟ, ਨੇਲ ਐਕਸਟੈਂਸ਼ਨ ਦਾ ਅੱਜਕੱਲ੍ਹ ਬਹੁਤ ਜ਼ਿਆਦਾ ਚੱਲਦਾ ਪਿਆ ਹੈ ਕਿ ਨੇਲ ਐਕਸਟੈਂਸ਼ਨ ਨੂੰ ਜ਼ਿਆਦਾ ਮੰਨਿਆ ਜਾਂਦਾ।
ਬਹੁਤ ਜ਼ਿਆਦਾ, ਜੀ, ਜੀ। ਮੈਡਮ, ਅਮੂਮਨ ਲੋਕ ਨਾ ਕਈ ਵਾਰ ਝੱਕ ਜਾਂਦੇ ਇਹਨਾਂ ਚੀਜ਼ਾਂ ਤੋਂ ਕਿ ਪਤਾ ਨਹੀਂ ਚਾਰਜਿਸ ਕਿੰਨੇ ਕੁ ਜ਼ਿਆਦਾ ਹੋਣਗੇ। ਥੋੜਾ ਦੱਸ ਦਿਓ ਕਿ ਕਿੰਨਾ ਕੁ ਖਰਚਾ ਆ ਜਾਂਦਾ ਵਾ ਔਰ ਕਿੱਦਾਂ ਸਾਰਾ ਇਹ ਸਿਸਟਮ ਚੱਲ ਰਿਹਾ ਜੀ?
ਸਾਡੇ ਇੱਥੇ ਜਿਸ ਤਰ੍ਹਾਂ ਖਰਚਾ ਕੋਈ ਜ਼ਿਆਦਾ ਨਹੀਂ ਹੈ।
ਬਿਲਕੁਲ ਨਾਰਮਲ।
ਹਾਂ, ਨਾਰਮਲ ਚਾਰਜਿਸ ਨੇ ਸਾਡੇ Blue Angel ਵਿੱਚ। ਜਿਸ ਤਰ੍ਹਾਂ ਹੁਣ ਅੱਗੇ ਫੈਸਟੀਵਲ ਆ ਰਹੇ ਨੇ ਹੈਗੇ, ਕਰਵਾ ਚੌਥ ਆ ਰਿਹਾ ਹੈ, ਬ੍ਰਾਈਡਲ ਪੈਕੇਜ ਵਗੈਰਾ ਅਸੀਂ ਰੈਡੀ ਕੀਤੇ ਹੋਏ ਆ, ਆਫਰ ਲਾਏ ਹੋਏ ਸੀ, ਕਰਵਾ ਚੌਥ ਤੇ ਵੀ ਲਗਾਏ, ਦੀਵਾਲੀ ਤੇ ਵੀ ਆਫਰ ਚੱਲਦੇ ਪਏ, ਬ੍ਰਾਈਡਲ ਪੈਕੇਜ ਵੀ ਅਸੀਂ ਆਫਰ ਵਿੱਚ ਲਗਾਏ ਹੋਏ।
ਮੈਡਮ, ਮੈਨੂੰ ਇਹ ਦੱਸੋ ਕਿ ਜਿਸ ਤਰ੍ਹਾਂ ਕਰਵਾ ਚੌਥ ਦਾ ਤਿਉਹਾਰ ਆ ਰਿਹਾ ਵਾ ਜਾਂ ਫੈਸਟੀਵਲ ਸੀਜ਼ਨ ਸ਼ੁਰੂ ਹੀ ਆ ਲਗਭਗ ਹੁਣ, ਹਾਂਜੀ, ਤੇ ਕਈ ਲੇਡੀਜ਼ ਇਦਾਂ ਦੀਆਂ ਹੁੰਦੀਆਂ ਵਾ ਕਿ ਜਿਹੜੇ ਇੱਥੇ ਨਹੀਂ ਆ ਸਕਦੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿੱਦਾਂ ਆਨਲਾਈਨ ਲੋਕ ਬੁਕਿੰਗ ਕਰਾਉਂਦੇ ਆ, ਅੱਜ ਕੱਲ੍ਹ ਹਰ ਚੀਜ਼ ਦਾ ਆਨਲਾਈਨ ਦਾ ਵੀ ਟ੍ਰੈਂਡ ਆ। ਕੀ ਤੁਹਾਡੀ ਟੀਮਸ ਜਿਹੜੀਆਂ ਵਾ ਉਹ ਲੋਕਾਂ ਦੇ ਘਰਾਂ ਤੱਕ ਵੀ ਪਹੁੰਚ ਜਾਂਦੀਆਂ ਜੇ ਕੋਈ ਪੇ ਕਰਕੇ ਬੁਲਾਉਣਾ ਚਾਹੇ ਤੇ?
ਹਾਂਜੀ, ਅਸੀਂ ਫ੍ਰੀਲਾਂਸ ਸਰਵਿਸ ਵੀ ਦਿੰਦੇ ਆ। ਕਈ ਲੇਡੀਜ਼ ਹੁੰਦੀਆਂ ਨਹੀਂ ਆ ਸਕਦੀਆਂ ਸੈਲੂਨ 'ਚ, ਕਈ ਪਿੰਡਾਂ 'ਚ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਕਹਿੰਦੇ ਨੇ ਸੈਲੂਨ ਜ਼ਿਆਦਾ ਪਿੰਡਾਂ 'ਚ ਚੱਲਦੇ ਨੇ ਵੀ ਸੈਲੂਨ ਜਾਓਗੇ। ਕਈ ਲੇਡੀਜ਼ ਕਹਿੰਦੀਆਂ ਸਾਨੂੰ ਘਰ ਵਿੱਚ ਹੀ ਸਰਵਿਸ ਮਿਲ ਜੇ, ਬੈਸਟ ਮਿਲੇ, ਵਧੀਆ ਮਿਲੇ। ਅਸੀਂ ਫ੍ਰੀਲਾਂਸ ਸਰਵਿਸ ਦਿੰਦੇ ਆ, ਸਾਡਾ ਸਟਾਫ ਹਰ ਇੱਕ ਦੇ ਘਰ ਜਾ ਕੇ ਸਰਵਿਸ ਦੇਗਾ।
ਮੈਡਮ, ਜੇਕਰ ਮੰਨ ਲਓ ਕਿਤੇ ਸ਼ਾਦੀ ਆ ਗਈ ਆ, ਕੋਈ ਲੜਕੀ ਵਾਲੇ ਸ਼ਾਦੀ ਜਿਹੜੀ ਹੈ ਇੱਥੋਂ ਸਪੋਜ਼ ਅੰਮ੍ਰਿਤਸਰ ਜਾਂ ਜਲੰਧਰ ਜਾ ਕੇ ਕਰਨਾ ਚਾਹੁੰਦੇ ਆ, ਲੇਕਿਨ ਉਹ ਚਾਹੁੰਦੇ ਆ ਕਿ ਉਹ ਤਿਆਰ ਤੁਹਾਡੇ ਤੋਂ ਹੀ ਦੁਲਹਨ ਨੂੰ ਕਰਾਉਣ, ਤਾਂ ਕੀ ਤੁਹਾਡੀਆਂ ਟੀਮਾਂ ਦੂਜੇ ਸ਼ਹਿਰਾਂ ਤੱਕ ਵੀ ਜਾ ਰਹੀਆਂ ਨੇ?
ਹਾਂਜੀ, ਹਾਂਜੀ, ਸਾਡਾ ਸਟਾਫ ਜਾਏਗਾ। ਓਕੇ। ਹਾਂਜੀ, ਜੇ ਸਾਨੂੰ ਕੋਈ ਕਰੇਗਾ ਕਿ ਸਾਡਾ ਕਲਾਇੰਟ ਹੈ ਕਿ ਹਾਂ ਵੀ ਅਸੀਂ ਤੁਹਾਡੇ ਕੋਲ ਮੇਕਅਪ ਕਰਵਾਉਣਾ, ਬਟ ਅਸੀਂ ਕਰਵਾਉਣਾ ਅੰਮ੍ਰਿਤਸਰ ਜਾ ਕੇ, ਹਾਂ ਹਾਂ ਅਸੀਂ ਉਹਨੂੰ ਪੂਰਾ ਕੋਆਪਰੇਟ ਕਰਾਂਗੇ ਉਹਦੇ ਨਾਲ, ਅਸੀਂ ਅੰਮ੍ਰਿਤਸਰ ਉਹਦੇ ਨਾਲ ਖੁਦ ਜਾਵਾਂਗੇ ਸਟਾਫ।
ਇਹ ਵੀ ਜਾਣਕਾਰੀ ਮਿਲੀ ਹੈ ਕਿ ਕੁਝ ਤੁਹਾਡੇ ਹੀ ਸਟੂਡੈਂਟ ਜਿਨ੍ਹਾਂ ਨੇ ਇੱਥੇ ਅੱਛਾ ਅਭਿਆਸ ਕੀਤਾ ਸੀਗਾ ਪ੍ਰੈਕਟਿਸ ਦੇ ਨਾਲ, ਜਿਸ ਤਰ੍ਹਾਂ ਉਹਨਾਂ ਨੇ ਟੈਸਟ ਵਗੈਰਾ ਕਲੀਅਰ ਕੀਤੇ ਔਰ ਫੋਰਨ ਕੰਟਰੀਜ਼ ਦੇ ਵਿੱਚ ਵੀ ਚਲੇ ਗਏ ਆ। ਇਸ ਨੂੰ ਲੈ ਕੇ ਥੋੜਾ ਦੱਸ ਦਿਓ ਕਿ ਵਿਦੇਸ਼ਾਂ 'ਚ ਵੀ ਇਸ ਚੀਜ਼ ਦੀ ਕਾਫੀ ਡਿਮਾਂਡ ਆ?
ਇਸ ਟਾਈਮ ਵਿੱਚ ਵਿਦੇਸ਼ਾਂ 'ਚ ਸਭ ਤੋਂ ਜ਼ਿਆਦਾ ਸੈਲੂਨ ਦੀ ਡਿਮਾਂਡ ਹੈ।
Okay, okay.
Nail extension ਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ। ਜੀ। ਜੇ ਆਪਾਂ ਕਹੀਏ ਦੁਬਈ ਵਿੱਚ ਜਾਂ ਕੈਨੇਡਾ, ਇਟਲੀ, ਇਹਨਾਂ ਦੇਸ਼ਾਂ ਵਿੱਚ ਜ਼ਿਆਦਾ ਜਿਹੜਾ ਸਾਡਾ ਨੇਲਸ ਦਾ ਜ਼ਿਆਦਾ ਚੱਲਦਾ ਪਿਆ, ਨੇਲਸ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ। ਇਸ ਟਾਈਮ ਵੀ ਸਾਡੇ ਕੋਲ ਕੁਝ ਸਟੂਡੈਂਟ ਇਦਾਂ ਦੇ ਜਿਨ੍ਹਾਂ ਨੇ ਬਾਹਰ ਜਾਣਾ ਹੈ, ਇਹੀ ਲੜਕਾ ਹੈ ਜਿਸ ਤਰ੍ਹਾਂ ਬੈਠਾ ਹੈ, ਇਹਨੇ ਨੇ ਕਰਕੇ ਇਹਨੇ ਵੀ ਵਿਦੇਸ਼ ਜਾਣਾ ਹੈ। ਇੱਕ ਦੁਬਈ ਤੋਂ ਆ ਰਹੀ ਹੈ ਸਾਡੇ ਕੋਲ ਸਟੂਡੈਂਟ। ਓਕੇ।
ਨੇਲ ਐਕਸਟੈਂਸ਼ਨ ਦਾ ਕਰਕੇ, ਉਹ ਵੀ ਦੁਬਈ ਜਾਏਗੀ ਸਾਡੇ।
ਓਕੇ। ਲਾਸਟ ਦੇ ਵਿੱਚ ਮੈਡਮ ਜਿਹੜਾ ਵਾ ਉਹ ਤੁਸੀਂ ਦੱਸ ਦਿਓ, ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਆਪਣੇ ਸਲੂਨ ਦਾ ਨੇਮ ਔਰ ਇਹਦਾ ਪ੍ਰੋਪਰ ਐਡਰੈਸ ਜਿਹੜਾ ਵਾ ਇੱਕ ਵਾਰੀ ਮੈਂਸ਼ਨ ਕਰ ਦਿਓ ਜੀ।
ਸਾਡਾ ਸਲੂਨ ਹੈ Blue Angel unisex salon ਦੇ ਨਾਮ ਤੇ ਹੈ। ਇਹ ਕਾਹਨੂੰਵਾਨ ਚੌਂਕ ਅਗਰਵਾਲ ਕੰਪਲੈਕਸ ਦੇ ਅੰਦਰਲੀ ਸਾਈਡ ਵਿੱਚ ਹੈ ਤੇ ਸਾਡਾ ਨੰਬਰ ਸਾਰਾ ਲੋਗੋ ਉੱਤੇ ਸ਼ੋ ਕੀਤਾ ਹੋਇਆ ਹੈ।
ਬਿਲਕੁਲ, ਬਿਲਕੁਲ।
ਸਾਡੇ ਆਫਰ ਵੀ ਚੱਲ ਰਹੇ ਨੇ, ਜੋ ਸਾਨੂੰ ਤੁਸੀਂ ਇੱਥੇ ਐਂਟਰ ਕਰੋਗੇ ਤੁਹਾਨੂੰ ਸਾਰੇ ਆਫਰ ਸ਼ੋ ਹੋ ਜਾਣਗੇ ਬਾਹਰ, ਜਿਸ ਤਰ੍ਹਾਂ ਸਟਾਰਟ ਰੋਡ ਤੇ ਹੈ। ਕਰਵਾ ਚੌਥ ਆਫਰ ਵੀ ਹੈ, ਸਾਡੇ ਬ੍ਰਾਈਡਲ ਪੈਕੇਜ ਵੀ ਲੱਗੇ ਹੋਏ ਨੇ, ਉਹ ਵੀ ਬਹੁਤ ਜ਼ਿਆਦਾ ਡਿਸਕਾਊਂਟ ਤੇ ਨੇ।
ਜਿਸ ਤਰ੍ਹਾਂ ਲੋਕ ਮਹਿੰਦੀ ਵਗੈਰਾ ਲਗਾਉਂਦੇ, ਉਹਨੂੰ ਲੈ ਕੇ ਥੋੜ੍ਹਾ ਦੱਸ ਦਿਓ।
ਮਹਿੰਦੀ ਦਾ ਵੀ ਸਾਡੇ ਕੋਲ ਹੈ। ਆਰਟਿਸਟ ਹੈ ਮਹਿੰਦੀ ਦਾ ਵੀ, ਕਿਸੇ ਨੇ ਵੀ ਮਹਿੰਦੀ ਦਾ ਵੀ ਕਰਨਾ ਹੋਏ ਸਾਡੇ ਕੋਲ ਆਰਟਿਸਟ ਹੈ, ਸਿਖਾਉਣ ਦਾ ਵੀ ਹੈ ਤੇ ਵੈਸੇ ਲਗਾਉਣਾ ਜੇ ਕਿਸੇ ਨੇ ਲਗਵਾਉਣੀ ਹੋਵੇ ਤਾਂ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ Blue Angel unisex salon, ਜਿਹੜਾ ਕਿ ਅਗਰਵਾਲ ਕੰਪਲੈਕਸ ਗੁਰਦਾਸਪੁਰ ਦੇ ਕਾਹਨੂੰਵਾਨ ਰੋਡ ਤੇ ਆ। ਬਹੁਤ ਮੈਂ ਹੈਰਾਨ ਹੋਇਆ ਵਾਂ ਕਿ ਬੜੇ ਸਟੂਡੈਂਟ ਜਿਹੜੇ ਆ ਉਹ ਇੱਥੇ ਬੱਚੇ ਆ ਕੇ ਆਪਣੀ ਪ੍ਰੈਕਟਿਸ ਕਰ ਰਹੇ ਆ, ਕੋਈ ਸਿੱਖ ਰਿਹਾ ਕੰਮ, ਕੋਈ ਕਰ ਰਹੇ ਆ, ਵਿਦੇਸ਼ਾਂ 'ਚ ਜਾ ਰਹੇ ਆ। ਸੋ ਆਪਾਂ ਇਹਨੂੰ ਕਹਿ ਸਕਦੇ ਆ ਕਿ ਸਮੇਂ ਦੇ ਨਾਲ ਬਹੁਤ ਵੱਡਾ ਇੱਕ ਪਰਿਵਰਤਨ ਜਿਹੜਾ ਵਾ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਨਜ਼ਰ ਆਇਆ ਵਾ ਔਰ ਬਹੁਤ ਇੱਕ ਹਾਈ ਕੁਆਲਿਟੀ ਦਾ ਇਹਨਾਂ ਕੋਲ ਸਾਰਾ ਮਟੀਰੀਅਲ ਵੀ ਜਿਹੜਾ ਮੈਂ ਖੁਦ ਦੇਖਿਆ ਵਾ। ਬਹੁਤ ਸਾਹਮਣੇ ਤੁਸੀਂ ਦੇਖ ਸਕਦੇ ਜੇ ਏਸੀ ਵਗੈਰਾ ਲੱਗੇ ਹੋਏ ਆ, ਵਾਸ਼ਰੂਮ ਨੇ, ਈਵਨ ਕਿ ਦੁਬਈ ਵਗੈਰਾ ਤੋਂ ਵੀ ਲੋਕ ਜਿਹੜੇ ਆ ਉਹ ਆ ਕੇ ਇੱਥੇ ਜਿਹੜਾ ਵਾ ਉਹ ਸਾਰਾ ਤਿਆਰੀ ਜਿਹੜੀ ਆ ਉਹ ਕਰ ਰਹੇ ਆ। ਵਿਦੇਸ਼ਾਂ ਦੇ ਵਿੱਚ ਇਹਨਾਂ ਦੇ ਇੱਥੋਂ ਦੇ ਸਟੂਡੈਂਟਸ ਜਿਹੜੇ ਆ ਜਾ ਕੇ ਜੌਬ ਕਰ ਰਹੇ ਨੇ। ਸੋ ਬਹੁਤ ਵੱਡਾ ਚੇਂਜ ਜਿਹੜਾ ਵਾ ਉਹ ਨਜ਼ਰ ਆ ਰਿਹਾ ਵਾ। ਖਾਸ ਤੌਰ ਤੇ ਵੱਡੀ ਗੱਲ ਇਹ ਆ ਕਿ ਇਸ ਸਲੂਨ ਦੇ ਵਿੱਚ ਲੇਡੀਜ਼ ਦੇ ਨਾਲ ਨਾਲ ਜੈਂਟਸ ਜਿਹੜੇ ਆ ਉਹ ਵੀ ਆਪਣਾ ਹਰ ਤਰ੍ਹਾਂ ਦਾ ਕਟਿੰਗ ਜਾਂ ਫੇਸ਼ੀਅਲ ਸਭ ਕੁਝ ਕਰਵਾ ਸਕਦੇ ਆ। ਬਹੁਤ ਮੈਂ ਕਹਿੰਦਾ ਕਿ ਖੁਸ਼ਖਬਰੀ ਆ। ਔਰ ਜਿੱਦਾਂ ਅੱਗੇ ਕਰਵਾ ਚੌਥ ਦਾ ਤਿਉਹਾਰ ਆ ਰਿਹਾ ਵਾ, Express news net ਦੇ ਰਾਹੀਂ ਮੇਰੀ ਸਾਰੇ ਹੀ ਆਪਣੇ ਫਾਲੋਅਰਸ ਨੂੰ ਔਰ ਜਿਹੜੇ ਵੀ ਤੁਸੀਂ ਦੇਸ਼ ਦੁਨੀਆ ਦੇ ਵਿੱਚ ਸਾਡਾ ਇਹ ਨਿਊਜ਼ ਚੈਨਲ ਫੋਲੋ ਕਰਦੇ ਹੋ ਜਾਂ ਮੇਰੀ ਇਸ ਨਿਊਜ਼ ਨੂੰ ਤੁਸੀਂ ਸੁਣ ਰਹੇ ਹੋ, ਤੁਹਾਡੇ ਸਾਰਿਆਂ ਅੱਗੇ ਜਿਹੜਾ ਵਾ ਉਹ ਮੇਰੀ ਅਪੀਲ ਆ ਕਿ ਇੱਕ Blue Angel unisex salon ਜਿਹੜਾ ਕਿ ਕਾਹਨੂੰਵਾਨ ਰੋਡ ਦੇ ਉੱਪਰ ਜਿਹੜਾ ਵਾ ਅਗਰਵਾਲ ਕੰਪਲੈਕਸ ਦੇ ਵਿੱਚ ਆ, ਇੱਕ ਵਾਰ ਇੱਥੇ ਜਰੂਰ ਵਿਜ਼ਿਟ ਕਰੋ ਔਰ ਇਹਨਾਂ ਦੀਆਂ ਤਮਾਮ ਫੈਸਿਲਿਟੀਆਂ ਦਾ ਜਿਹੜਾ ਵਾ ਉਹ ਤੁਸੀਂ ਪੂਰਾ ਲਾਭ ਲਓ। ਔਰ ਵੱਡੀ ਗੱਲ ਲਾਸਟ ਦੇ ਵਿੱਚ ਮੈਂ ਇਹ ਵੀ ਦੱਸ ਦਿੰਦਾ ਵਾਂ ਕਿ ਸਪੈਸ਼ਲ ਡਿਸਕਾਊਂਟ ਜਿਹੜਾ ਵਾ ਉਹ ਵੀ ਇਹਨਾਂ ਵੱਲੋਂ ਚੱਲ ਰਿਹਾ ਵਾ। ਲਗਾਤਾਰ ਤੁਸੀਂ ਵੱਖ-ਵੱਖ ਖਬਰਾਂ ਦੇ ਲਈ ਜਿਹੜਾ ਵਾ ਬਣੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।